ਹਾਂ ਜੀ ਕੀ ਨਾਮ ਹੈ ਜੀ ਲਾ ਯਾਰ ਹਾਂ ਜੀ ਸਰ ਕੀ ਨਾਮ ਹੈ ਜੀ ਕਿਹੜੀ ਜੱਥੇਬੰਦੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸੁਖਦੇਵ ਸਿੰਘ ਭੋਜਰਾ ਅੱਜ ਸੁਭਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਹੈ ਗੈਰ ਸੰਵਿਧਾਨਕ ਢੰਗ ਦੇ ਨਾਲ ਖਨੌਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ ਮੈ ਲਫਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਆਂ ਕਿ ਅਸੀਂ ਮਿਲਣ ਵਾਸਤੇ ਆਏ ਆ ਤੇ ਸਾਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫੇਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ ਅਸੀਂ ਵੀ ਪਰਿਵਾਰਕ ਮੈਂਬਰ ਆ ਤੇ ਜੇਕਰ ਉਹਨਾਂ ਨੂੰ ਹਸਪਤਾਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫੇਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ ਸੋ ਉਹਨਾਂ ਨੂੰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਹੁਕਮੀ ਤੇ ਇਹਨਾਂ ਨੇ ਅਗਵਾ ਕੀਤਾ ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਆਂ ਤੇ ਪੰਜਾਬ ਸਰਕਾਰ ਨੂੰ ਨਤੀਜੇ ਭੁਗਤਨੇ ਪੈਣਗੇ ਇਸ ਦੇ ਹਸਪਤਾਲ ਨੇ ਹਲੇ ਤੱਕ ਫਾਈਲ ਤੱਕ ਨਹੀਂ ਪੜਾਈ ਉਹਨਾਂ ਦੀ ਤੇ ਨਾ ਹੀ ਕੋਈ ਬਿਮਾਰੀ ਉਹਨਾਂ ਨੂੰ ਡਟਿਆ ਹੋਇਆ ਕੋਈ ਲੱਗਦਾ ਹੈ ਕਿ ਪ੍ਰੋਟੈਸਟ ਨੂੰ ਢਾਹ ਲਾਣ ਦੀ ਕੋਸ਼ਿਸ਼ ਹੋ ਰਹੀ ਹੈ ਕਿਸ ਤਰ੍ਹਾਂ ਕਿਸੇ ਦੇਖੋ ਇਹੀ ਤਾਂ ਗੱਲ ਹੈ ਉਹਦੀ ਫਾਈਲ ਬਣਾਉਣਗੇ ਕੀ ਜਦੋਂ ਬਿਮਾਰ ਹੀ ਨਹੀਂ ਆ ਮੈਂ ਤਾਂ ਹੀ ਤਾਂ ਪਹਿਲਾ ਲਫ਼ਜ਼ ਵਰਤਿਆ ਕਿ ਉਹਨਾਂ ਨੂੰ ਅਗਵਾ ਕੀਤਾ ਔਰ ਡੀਜੀਪੀ ਨੇ ਉਹਨਾਂ ਚਾਰ ਐਸਐਸਪੀ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਥੇ ਗਏ ਆ ਔਰ ਹੋਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਹੈ ਉਹ ਤਾਂ ਹੁਣ ਅਸੀਂ ਦੇਖਾਂਗੇ ਨਾ ਅਸੀਂ ਤਾਂ ਉਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਉਹਨਾਂ ਨੂੰ ਅਗਵਾ ਕਰਕੇ ਲਿਆਂਦਾ ਹੈ ਉਹਨਾਂ ਅਫਸਰਾਂ ਦੇ ਉੱਤੇ ਜਿਹੜਾ ਪਰਚਾ ਹੋਣਾ ਚਾਹੀਦਾ ਸਾਰਾ ਕੁਝ ਹੋਏਗਾ ਕਿਉਂਕਿ ਇਹ ਤਾਂ ਬਿਲਕੁਲ ਨਜਾਇਜ਼ ਹੈ ਸ਼ਰਿਆ ਅਮਰਜ਼ਾਇਜ਼ ਹੈ ਸੋ ਅਸੀਂ ਇਹ ਗੱਲ ਕਰਦੇ ਆਂ ਵੀ ਇਹਨਾਂ ਨੂੰ ਜਲਦੀ ਜਿਹੜਾ ਮੋਰਚੇ ਦੇ ਉੱਤੇ भेजा ਜਾਵੇ ਸਰ ਪਹਿਲਾਂ ਕੇਂਦਰ ਸਰਕਾਰ ਦੇ ਸਵਾਲ ਖੜੇ ਕਰ ਰਹੇ ਸੀ ਕਿ ਗੱਲਾਂ ਨਹੀਂ ਮੰਨ ਰਹੇ ਤੇ ਪੁਲਿਸ ਫੋਰਸ ਜਿਹੜੀ ਹਰਿਆਣਾ ਲਈ ਹੋਈ ਹੈ ਪਰ ਹੁਣ ਲੱਗਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਕੋਈ ਕਾਰਵਾਈ ਕਰ ਲਈ ਹੈ ਕਿਸਾਨਾਂ ਦੇ ਉਹਦੀ ਅੱਗੇ ਜਾਣ ਦੇ ਦੇ ਦੇਖੋ ਇਹਨਾਂ ਨੂੰ ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਹੀ ਨੇ ਜਦੋਂ ਇਹਨਾਂ ਨੇ ਕੰਮ ਹੀ ਕਾਰਪੋਰੇਟਾਂ ਦਾ ਕਰਨਾ ਹੈ ਤਾਂ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ ਕਿ ਪੰਜਾਬ ਸਰਕਾਰ ਇਉਹੀ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸ਼ੁਭ ਕਰਨ ਦੀ ਜਿਹੜਾ ਮੌਤ ਤੋਂ ਬਹੁਤ 10 ਦਿਨ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਹੈ 10 ਦਿਨਾਂ ਬਾਅਦ ਕੀਤਾ ਹੀ ਨਹੀਂ ਆ ਇਨਕੁਆਰੀਆਂ ਹੀ ਉਵੇਂ ਦੀਆਂ ਹੀ ਉਵੇਂ ਆ ਸੋ ਇਸ ਕਰਕੇ ਇਹਨਾਂ ਨੂੰ ਕਦੇ ਵੀ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਹਰਕਾਲ ਜਿਹੜੀ ਜਾਰੀ ਹੈ ਅੰਦਰ ਉਹਨਾਂ ਵੱਲੋਂ ਹਲੇ ਵੀ ਸੋ ਉਹ ਕੀ ਹੁਣ ਤੁਸੀਂ ਗੱਲਬਾਤ ਕਰੋਗੇ ਅੱਗੇ ਭੁਖੜਤਾਲ ਜਾਰੀ ਹੋਊਗਾ ਦੇਖੋ ਅਗਲੀ ਰਣਨੀਤੀ ਤਾਂ ਪਹਿਲਾਂ ਦੀ ਕੋਈ ਤੈਅ ਆ ਕਿ ਲੜੀਵਾਰ ਜਿਹੜਾ ਮਰਨ ਵਰਤ ਦੀ ਪ੍ਰਕਿਰਿਆ ਚੱਲ ਰਹੀ ਹੈ ਢੱਲੇਵਾਲ ਸਾਹਿਬ ਨਾਲ ਦੇ ਨਾਲ ਜੇਕਰ ਕੁਝ ਮਾੜਾ ਵਾਪਰ ਜਾਂਦਾ ਦੋਸਤੋ ਬਾ ਸੁਖਜੀਤ ਸਿੰਘ ਅਰ ਦੋ ਝੰਡੇ ਨੇ ਬੈਠਣਾ ਸੀ ਸੋ ਜਦੋਂ ਇਹਨਾਂ ਨੇ ਪੁਲਿਸ ਨੇ ਅਗਵਾ ਕਰ ਲਿਆ ਇਹਨਾਂ ਨੂੰ ਤਾਂ ਫਿਰ ਇਹ ਦੋ ਝੰਡੇ ਜੀ ਹੁਣ ਬੈਠੇ ਹੋਏ ਆ ਅੱਜ ਤੀਸਰਾ ਦਿਨ ਆ ਉਹਨਾਂ ਨੂੰ ਤਾਂ ਲੱਗਦਾ ਵੀ ਪੋਖੜ ਤਾਲ ਜੇਕਰ اندر ਰੱਖੀ ਹੋਈ ਹੈ ਉਹਨਾਂ ਨੂੰ ਪੁਲਿਸ ਜਿਹੜੀ ਹੈ ਜ਼ਬਰਨ ਉਹਨਾਂ ਨੂੰ ਜਾਂ ਡ੍ਰਿਪ ਨਹੀਂ ਕੋਸ਼ਿਸ਼ ਕਰਦੀ ਹੈ ਇੰਜੈਕਸ਼ਨ ਫੀਡ ਦੇ ਸਕਦੀ ਹੈ ਦੇਖੋ ਮੈਨੂੰ ਪਤਾ ਜਗਜੀਤ ਸਿੰਘ ਢੱਲੇਵਾਲ ਜੀ ਦਾ ਜਦੋਂ 8 ਜੂਨ 223 ਦੇ ਵਿੱਚ ਪੀਐਸਪੀਸੀਐਲ ਆਫਿਸ ਪਟਿਆਲੇ ਅਸੀਂ ਪੰਜ ਆਗੂਆਂ ਨੇ ਮਰਨਵਰਤ ਰੱਖਿਆ ਸੀ ਤਾਂ ਮੈਂ ਵੀ ਉਦੋਂ ਡੱਲੇਵਾਲ ਸਾਹਿਬ ਦੇ ਨਾਲ ਹੀ ਸੀ ਅਸੀਂ 8 ਦਿਨ ਰਹੇ ਸੀ ਸਾਨੂੰ ਵੀ ਉਦੋਂ ਪੁਲਿਸ ਜ਼ਬਰ ਦੇ ਦੌਰਾਨ ਚੱਕ ਕੇ ਤੇ ਮਾਤਾ ਕਸ਼ਲਿਆ ਦੇ ਵੀ ਹਸਪੀਟਲ ਲੈ ਗਏ ਸੀ ਯਤਨ ਕੀਤਾ ਸੀ ਉੱਥੇ ਵੀ ਪਰ ਕਾਮਯਾਬ ਨਹੀਂ ਸੀ ਹੁਣ ਦਿੱਤੇ ਅਸੀਂ ਸੋ ਇਸ ਕਰਕੇ ਹੋ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਜ਼ਬਰਦਸਤੀ ਜਿਹੜੀ ਹੈ ਉਹ ਉਹ ਇਸ ਚੀਜ਼ ਨੂੰ ਬਰਦਾਸ਼ਤ ਕਰ ਜਾਣ ਹਾਂ ਉਹ ਕਿਤੇ ਨਾ ਕਿਤੇ ਫਿਰ ਗੱਲ ਵੱਖਰੀ ਹੁੰਦੀ ਹੈ ਕਿ ਹਾਂ ਜਦੋਂ ਹੁਣ ਇੱਕ ਆਗੂ ਹੈ ਜਿਹਨੂੰ ਮਤਲਬ ਅਗਵਾਇ ਕੀਤਾ ਹੋਵੇ ਜੇ ਤਾਂ ਉਹ ਦੇਖੋ ਇਲਾਜ ਦੀ ਨੀਤ ਨਾਲ ਹੋਵੇ ਜੇ ਤਾਂ ਉਥੋਂ ਮਰਨਵਰਤੋਂ ਲੈ ਕੇ ਆਏ ਹੁੰਦੇ ਉਹਨਾਂ ਨੂੰ ਤਾਂ ਉਹ ਕੁਝ ਹਾਲਾਤ ਕੁਝ ਹੋਰ ਹੁੰਦੇ ਆ ਲੇਕਿਨ ਇਹ ਜਿਹੜਾ ਮਰਨਵਰਤ ਅਰੰਭ ਕਰਨ ਤੋਂ ਪਹਿਲਾਂ ਹੀ ਹੈ ਮੈਂ ਬਾਰ ਬਾਰ ਇਸ ਚੀਜ਼ ਨੂੰ ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਇੱਕ ਕਿਸਾਨ ਆਗੂ ਨੂੰ ਅਗਵਾ ਕੀਤਾ ਗਿਆ ਮੈਂ ਕਰਾਰ ਦਿੰਦਾ ਜਿਹਦੀ ਅਸੀਂ ਨਖੇਦੀ ਕਰਦੇ ਆਂ ਔਰ ਸਰ ਤੁਹਾਡਾ ਡੈਪੋਟੀਸ਼ਨ ਅੱਜ ਮਿਲਣ ਗਿਆ ਸੀ ਕਿ ਪੁਲਿਸ ਨੇ ਤੁਹਾਨੂੰ ਕੀ ਕਿਹਾ ਮੈਂ ਖੋਦ ਹੀ ਗਿਆ ਜੀ ਮੈਂ ਮਤਲਬ ਨਹੀਂ ਮਿਲ ਦੇਣਾ ਜੀ ਬਿਲਕੁਲ ਜਿਹੜਾ ਅਸੀਂ ਨਹੀਂ ਮਿਲਣ ਦੇ ਸਕਦੇ ਅਸੀਂ ਤੇ ਮੈਂ ਫਿਰ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਕਿਉਂ ਨਹੀਂ ਮਿਲਣ ਦੇਣਾ ਕਿਹਦੇ ਆਰਡਰ ਨੇ ਵੀ ਨਹੀਂ ਮਿਲੂਂਦਾ ਜੀ ਸਿਆਣੋਂ ਬਿਸ਼ਣੋਂ ਜੀ ਦੇਖੋ ਉਹ ਤਾਂ ਇਹੀ ਆ ਨਾ ਜੀ ਹੁਣ ਜਿਹੜੇ ਲੈ ਕੇ ਆਏ ਆ ਉਥੋਂ ਇਹ ਤੁਹਾਡੇ ਵੀ ਸਾਰਾ ਕੁਝ ਧਿਆਨ ਦੇ ਵਿੱਚ ਆ ਕਿ ਸੀਨੀਅਰ ਪੁਲਿਸ ਅਫਸਰ ਨਹੀਂ ਪੰਜਾਬ ਦੇ ਇਹ ਕੋ ਹੈ ਤਾਂ ਨਹੀਂ ਤੁਸੀਂ ਉਹਨੂੰ ਭਗੰਤ ਮਾਨ ਕਹਿ ਸਕਦੇ ਹੋ ਜਿਹੜੇ ਸਰਕਾਰ ਚਲਾ ਰਹੇ ਆ ਤੁਸੀਂ ਉਹਨੂੰ ਡੀਜੀਪੀ ਪੁਲਿਸ ਕਹਿ ਸਕਦੇ ਹੋ ਔਰ ਤੇ ਮੈਂ ਇਥੋਂ ਤੱਕ ਵੀ ਕਹਿ ਸਕਦਾ ਵਾਂ ਕਿ ਇਹ ਤਾਂ ਡਾਇਰੈਕਟ ਜਿਹੜੀ ਗੱਲ ਹੈਗੀ ਆ ਨਰਿੰਦਰ ਮੋਦੀ ਦੀਆਂ ਵੀ ਉਹਨਾਂ ਦੀ ਵੀ ਹਦਿਆਤਾਂ ਨਹੀਂ ਕਿ ਇਹਨਾਂ ਨੂੰ ਖੌਫ ਜਦਾ ਕਰੋ ਇਹਨਾਂ ਨੂੰ ਸੋ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਡਰਨ ਵਾਲੇ ਨਹੀਂ ਆ ਜਿਹੜੇ ਕਿਸਾਨ ਉੱਥੇ ਬੈਠ ਗਏ ਨੇ ਅਜੇ ਤਾਂ ਉੱਥੇ ਇੱਕ ਬੈਠੇ ਆ ਤੇ ਸ਼ਾਇਦ ਲੜੀਵਾਰ ਦੀ ਗੱਲ ਜਿਹੜੀ ਆ ਉਹ ਖਤਮ ਹੋ ਜੇ ਇਦਾਂ ਵੀ ਹੋ ਸਕਦਾ ਹੈ ਕਿ ਸਮੂਹਕ ਰੂਪ ਦੇ ਵਿੱਚ ਵੀ ਜਿਹੜਾ ਉਹ ਮਰਨਵਰਤ ਅਰੰਭਿਆ ਜਾ ਸਕਦਾ ਹੈ ਤੇ ਡੱਲੇਵਾਲ ਸਾਹਿਬ ਬਣਾ ਦਾ ਅੰਦਰ ਤਾਂ ਵਰਤ ਜਿਹੜਾ ਉਹ ਸਾਡੇ ਮੁਤਾਬਕ ਜਿਹੜਾ ਉਹ ਮਰਨ ਵਰਤ ਜਾ ਰਹੀ ਹੈ। ਕੱਲ ਜਿਹੜੀ ਉੱਥੇ ਮੀਟਿੰਗ ਹੋਈ ਹੈ ਉਹ ਚ ਕਦੋਂ ਜਿਹੜੇ ਕਿਸਾਨ ਆਗੂਆਂ ਨੇ ਕਿਹਾ ਜੀ ਜਦ ਤੱਕ ਡੱਲੇਵਾਲ ਸਾਹਿਬ ਮੀਟਿੰਗ 'ਚ ਨਹੀਂ ਬੈਣਗੇ ਉਨੀ ਦੇਰ ਕੋਈ ਗੱਲ ਨਹੀਂ ਕੀਤੀ ਜਾਊਗੀ। ਤੇ ਹੁਣ ਅੱਗੇ ਕੋਈ ਸਰਕਾਰ ਨਾਲ ਗੱਲਬਾਤ ਚੱਲਦੀ ਵੀ ਕਦੋਂ ਤੱਕ ਇਹਨਾਂ ਨੂੰ ਨਹੀਂ ਨਹੀਂ ਬਿਲਕੁਲ ਜਦੋਂ ਅਗਲੀ ਗੱਲ ਹੀ ਨਹੀਂ ਹਲਦੀ ਘੜੀ ਜਦੋਂ ਇਹਨਾਂ ਨੂੰ ਇੱਥੋਂ ਲਜਾਇਆ ਹੀ ਨਹੀਂ ਗਿਆ ਮੋਰਚੇ 'ਚ ਉਨੀ ਦੇਰ ਗੱਲ ਦੀ ਤਾਂ ਕੋਈ ਹੈ ਹੀ ਨਹੀਂ ਸੰਭਾਵਨਾ। ਉਹ ਵੱਖਰੀ ਗੱਲ ਹੈ ਕਿ ਆਪਾਂ ਗੱਲ ਤੋਂ ਨਹੀਂ ਭਜਦੇ ਜੇ ਕੋਈ ਕਹਿਣਗੇ ਵੀ ਠੀਕ ਹੈ ਜ ਕਿ ਜਿੰਨੀ ਦੇਰ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਜਾਂਦੇ ਉਨੀ ਦੇਰ ਗੱਲ ਜਿਹੜੀ ਹੈ ਉਹ ਅੱਗੇ ਨੂੰ ਨਹੀਂ ਵੱਧ ਸਕਦੀ ਸਰ ਬਾਕੀ ਕਿਸਾਨ ਜਥੇਬੰਦੀਆਂ ਦਾ ਜਿਵੇਂ ਜ਼ਿਕਰ ਕੀਤਾ ਹੈ ਬੇਸ਼ੱਕ ਮੋਰਚਾ ਲੱਗਾ ਹੋਇਆ ਹੈ ਬਾਕੀ ਕਿਸਾਨ ਜਥੇਬੰਦੀਆਂ ਦਾ ਕੋਈ ਸਹਿਯੋਗ ਜਾਂ ਕੋਈ ਗੱਲਬਾਤ ਦੇਖੋ ਕੇਐਮਐਮ ਤੇ ਐਸਕੇਐਮ ਨਾਨ ਪੋਲਿਟੀਕਲ ਦੀਆਂ ਜਥੇਬੰਦੀਆਂ ਦਾ ਸਾਰੀਆਂ ਜਿਹੜੀਆਂ ਨੇ ਉਹ ਮੋਰਚੇ ਦੇ ਨਾਲ ਨੇ ਬਾਕੀ ਜਿਹੜਾ ਜਿੱਧਰ ਨੂੰ ਤੁਹਾਡਾ ਇਸ਼ਾਰਾ ਹੈ ਉਹ ਵੀ ਦੇਖੋ ਸਾਡੇ ਵੱਲੋਂ ਤਾਂ ਸਾਰਿਆਂ ਨੂੰ ਜਿਹੜਾ ਉਹ ਵੈਲਕਮ ਹੈ ਸਾਡੇ 12 ਜਿਹੜੇ ਮਸਲੇ ਹੈ ਜਿਹੜੇ ਆਪਾਂ ਲੈ ਕੇ ਚੱਲੇ ਆ ਜਿਹੜਾ ਵੀ ਕੋਈ ਉਹਨਾਂ ਦੇ ਨਾਲ ਸਹਿਮਤ ਹੈ ਉਹ ਇਸ ਲੜਾਈ ਨੂੰ ਲੜ ਸਕਦਾ ਹੈ ਲੜਾਈ ਤੋਂ ਤੇ ਪਿੱਛੇ ਰੱਖਣ ਵੱਤ ਤਾਂ ਕਿਸੇ ਨੂੰ ਪਿਆ ਹੀ ਨਹੀਂ ਕਿ ਸਾਰੇ ਪਿੱਛੇ ਬੈਠੇ ਆਂ। ਤੁਹਾਨੂੰ ਕਿਹੜੀ ਕਿਹੜੀ ਮੰਗਾਂ ਜਿਹੜੀਆਂ ਜਿਹਨੂੰ ਲੈ ਕੇ ਦਿੱਲੀ ਵੀ ਕੋਸ਼ਿਸ਼ ਕੀਤਾ ਜਾ ਰਿਹਾ ਤੇ ਹੁਣ ਇਸ ਟਾਈਮ ਬੜਾ ਚੰਗੋ ਬਾਤ ਦੇਖੋ ਇਹ ਦੀਆਂ ਸਭ ਤੋਂ ਪਹਿਲੀ ਮੰਗ ਹੈਗੀ ਹੈ ਕਿ ਡਾਕਟਰ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਹੇਵੰਦ ਰੇਟ ਫਿਰ ਹੈਗੀ ਹੈ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਫਿਰ ਨਾਲ ਜਿਹੜਾ ਤੀਸਰੇ ਨੰਬਰ 'ਤੇ ਸਾਡੀ ਅਹਿਮ ਹੈਗੀ ਹੈ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮੁਆਫ ਹੋਣਾ ਚਾਹੀਦਾ ਹੈ। ਫਿਰ ਸਾਡੀ ਗੱਲ ਹੈ ਇੱਕ ਮਜ਼ਦੂਰ ਦੀ ਦਿਹਾੜੀ ਜਿਹੜੀ ਹੈ ਉਹ 700 ਰੁਪਏ ਤੈਅ ਹੋਵੇ ਮਜ਼ਦੂਰ ਨੂੰ ਜਿਹੜਾ ਉਹ ਮਨਰੇਗਾ ਤਹਿਤ 200 ਦਿਨ ਦੀ ਰੋਜ਼ਗਾਰ ਦੀ ਗਰੰਟੀ ਹੋਵੇ ਸਾਡੀ ਹੈ ਆਦੀਵਾਸੀਆਂ ਦੀ ਜਿਹੜੀ ਹੈ ਪੰਜਵੀਂ ਸੂਚੀ ਉਹ ਲਾਗੂ ਹੋਵੇ ਜਿਸ ਦੇ ਨਾ ਲਾਗੂ ਹੋਣ ਕਾਰਨ ਉਹਨਾਂ ਦੀਆਂ ਜਿਹੜੀਆਂ ਨੇ ਜ਼ਮੀਨਾਂ ਖੋਈਆਂ ਜਾ ਰਹੀਆਂ ਨੇ ਸਾਡੇ ਇਹ ਹੈ ਕਿ ਭਾਰਤ ਡਬਲਯੂਟੀਓ ਦੇ ਵਿੱਚੋਂ ਬਾਹਰ ਆਵੇ ਸਾਡੇ ਲਈ ਇਹ ਕਿ ਜਿਹੜੀ ਸਾਡੀ ਕੀਟ ਨਾਸ਼ਕ ਸਾਨੂੰ ਨਕਲੀ ਮਿਲਦੀਆਂ ਨੇ ਖਾਦਾਂ ਜਿਹੜੀਆਂ ਸਾਨੂੰ ਨਕਲੀ ਮਿਲਦੀਆਂ ਨੇ ਉਹ ਵੇਚਣ ਵਾਲਿਆਂ ਦੇ ਉੱਤੇ 56 ਜਿਹੜਾ ਉਹ ਕਸਿਆ ਜਾਵੇ ਸਾਡੀ ਇਹ ਕਿ ਲਖੀਮਪੁਰ ਖੀਰੀ ਦਾ ਜਿਹੜਾ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਅੱਜ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਕਿ ਇਹ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਅਸੀਂ ਤਾਂ ਪਹਿਲਾਂ ਤੇ ਕਹਿ ਰਹੇ ਹਾਂ ਕਿ ਪ੍ਰਭਾਵਿਤ ਕਰਨਗੇ ਤੇ ਉਹ ਬਾਹਰ ਇਲੈਕਸ਼ਨਾਂ ਲੜਦੇ ਫਿਰਦੇ ਆ ਸੋ ਇਹ ਸਾਡੀਆਂ ਜਿਹੜੀਆਂ ਨੇ ਕੁੱਲ 12 ਮੰਗਾਂ ਨੇ ਜਿਹਦੇ ਉੱਤੇ ਦਿੱਲੀ ਕੂਚ ਕੀਤਾ ਜਾ ਰਿਹਾ ਸੀ ਤੇ ਅੱਜ ਵੀ ਉਹਨਾਂ ਮੰਗਾਂ ਦੇ ਕਾਇਮ ਸਗੋ ਇੱਕ ਹੋਰ ਵਿੱਚ ਆ ਗਈ ਕਿ ਜਿਹੜਾ ਇਹਨਾਂ ਨੇ ਐਮਐਸਬੀ ਤੋੜ ਕੇ ਆਦ ਗਈ ਤੇ ਝੋਨੇ ਦੀ ਫਸਲ ਜਿਹੜੀ ਇਹਨਾਂ ਨੇ ਖਰੀਦੀ ਹੈ ਇਹ ਵੀ ਸਭ ਤੋਂ ਵੱਡਾ ਜਿਹੜਾ ਅੱਜ ਇੱਕ ਸਕੈਂਡਲ ਹੋਇਆ ਇਹਦੀ ਵੀ ਅਸੀਂ सीबीआई ਜਾਂਚ ਦੀ ਮੰਗ ਕਰਦੇ ਹਾਂ ਠੀਕ